ਮੁੱਖ ਮੰਤਰੀ ਪੰਜਾਬ ਵੱਲੋਂ ਇੱਕ ਐਲਾਨ ਕੀਤਾ ਗਿਆ, ਇੱਕ ਹੁਕਮ ਜਾਰੀ ਕੀਤਾ ਗਿਆ ਕਿ ਜਿਹੜਾ ਇੱਕ ਮਜ਼ਦੂਰ ਹੈਗਾ ਉਹ ਤੋਂ ਬਾਰਾਂ ਘੰਟੇ ਕੰਮ ਲਿਆ ਜਾ ਸਕਦਾ ਹੈ ਤੇ ਵੀਹ ਤੱਕ ਮਜ਼ਦੂਰਾਂ ਦੀ ਕੋਈ ਰਜਿਸਟ੍ਰੇਸ਼ਨ ਦੀ, ਕੋਈ ਰਿਕਾਰਡ ਰੱਖਣ ਦੀ ਕਿਸੇ ਫੈਕਟਰੀ ਨੂੰ, ਕਿਸੇ ਠੇਕੇਦਾਰ ਨੂੰ, ਕਿਸੇ ਕੰਪਨੀ ਨੂੰ, ਕਿਸੇ ਫਰਮ ਨੂੰ, ਕਿਸੇ ਭੱਠਿਆਂ ਨੂੰ, ਮਤਲਬ ਜਿੱਥੇ ਵੀਹ ਤੋਂ ਮੁਲਾਜ਼ਮ ਕੰਮ ਕਰਦੇ ਨੇ, ਉਹ ਰਿਕਾਰਡ ਰੱਖਣ ਦੀ ਲੋੜ ਨਹੀਂ। ਤੋ ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਗੱਲ ਪੁੱਛਣੀ ਚਾਹੁੰਦਾ, ਜੇ ਖੁਦਾ ਨਾ ਖਾਸਤਾ ਕਿਸੇ ਮਜ਼ਦੂਰ ਦਾ, ਮੁਲਾਜ਼ਮ ਦਾ ਕੰਮ ਕਰਦੇ ਦੌਰਾਨ ਕੋਈ ਐਕਸੀਡੈਂਟ ਹੋ ਜਾਂਦਾ, ਦੁਰਘਟਨਾ ਵਾਪਰ ਜਾਂਦੀ ਤੇ ਕੌਣ ਜਵਾਬਦੇਹ ਹੈ? ਕਿ ਜੇ ਕਿਸੇ ਮਜ਼ਦੂਰ ਦੀ ਰਜਿਸਟ੍ਰੇਸ਼ਨ ਹੋਈ ਹੁੰਦੀ ਹੈ, ਉਹਨੂੰ ਈਪੀਐਫ ਤੇ ਈਐਸਆਈ ਦੇ ਦਾਇਰੇ ਵਿੱਚ ਲਿਆਂਦਾ ਜਾਣਾ ਚਾਹੀਦਾ। ਦਸ ਲੱਖ ਰੁਪਇਆ ਮੁਆਵਜ਼ਾ ਜੇ ਕੋਈ ਜ਼ਖਮੀ ਹੁੰਦਾ ਉਹਨੂੰ ਦੇਣਾ ਚਾਹੀਦਾ, ਵੀਹ ਲੱਖ ਰੁਪਇਆ ਮੁਆਵਜ਼ਾ ਜਿਹਦੇ ਕੋਈ ਮੌਤ ਹੋ ਜਾਂਦੀ ਹੈ ਅਚਾਨਕ ਕਿਸੇ ਦੀ, ਉਹਨੂੰ ਦੇਣ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਮਨਰੇਗਾ ਸਕੀਮ ਨੂੰ ਈਐਸਆਈ ਤੇ ਈਪੀਐਫ ਸਕੀਮ ਦੇ ਦਾਇਰੇ ਵਿੱਚ ਲਿਆਂਦਾ ਜਾਣਾ ਚਾਹੀਦਾ ਹੈ। ਈਪੀਐਫ ਤੇ ਈਐਸਆਈ ਦੀ ਜਿਹੜੀ ਆਮਦਨ ਹੱਦ ਹੈ ਪ੍ਰਤੀ ਮਹੀਨਾ, ਉਹ ਲੰਬੇ ਸਮੇਂ ਤੋਂ ਇੱਕੀ ਹਜ਼ਾਰ ਹੈ, ਉਹਨੂੰ ਵਧਾ ਕੇ ਇਕਵੰਜਾ ਹਜ਼ਾਰ ਜਿਹੜਾ ਕੀਤਾ ਜਾਣਾ ਚਾਹੀਦਾ ਹੈ। ਜਿਹੜੇ ਮਜ਼ਦੂਰ ਹੈਗੇ ਆ ਉਹਨਾਂ ਨੂੰ ਪੈਨਸ਼ਨ ਸਕੀਮ ਦੇ ਵਿੱਚ ਲਿਆਂਦਾ ਜਾਣਾ ਚਾਹੀਦਾ ਹੈ। ਘੱਟੋ ਘੱਟ ਦਸ ਹਜ਼ਾਰ ਰੁਪਇਆ ਪੈਨਸ਼ਨ ਜਿਹੜੀ ਆ ਉਸ ਮਜ਼ਦੂਰ ਨੂੰ ਦੇਣ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਹੈ। ਕਰਨੇ ਦਾ ਕੰਮ ਚਾਹੀਦੇ ਹੈ। ਤੇ ਮੁੱਖ ਮੰਤਰੀ ਸਾਹਿਬ ਤੁਸੀਂ ਕਿੱਧਰ ਨੂੰ ਤੁਰ ਪਏ? ਕਿਉਂਕਿ ਸਰਕਾਰ ਜਿਹੜੀ ਆ ਉਹ ਕੇਜਰੀਵਾਲ ਸਾਹਿਬ ਦੇ ਕੰਟਰੋਲ ਦੇ ਰਿਮੋਟ ਕੰਟਰੋਲ ਨਾਲ ਚੱਲ ਰਹੀ ਹੈ। ਜਿੰਨੇ ਓਐਸਡੀ, ਜਿੰਨੇ ਅਫਸਰ ਸਾਰੇ ਦਿੱਲੀ ਤੋਂ ਲੈ ਕੇ ਲਾਂਦੇ ਜਾ ਰਹੇ ਹੈ, ਚੇਅਰਮੈਨ ਦਿੱਲੀ ਤੋਂ ਲਿਆ ਕੇ ਲਾਏ ਜਾ ਰਹੇ ਹੈ। ਇੰਡਸਟਰੀਲਿਸਟਾਂ ਦੇ ਹੱਥਾਂ ਦੇ ਵਿੱਚ ਖੇਡ ਕੇ ਸਰਕਾਰ ਨੇ ਮਜ਼ਦੂਰ ਵਿਰੋਧੀ, ਸੰਵਿਧਾਨ ਵਿਰੋਧੀ, ਲੋਕਤੰਤਰ ਵਿਰੋਧੀ ਫੈਸਲਾ ਲਿਆ। ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਦੇ ਵਿੱਚ ਤਾਂ ਅੱਠ ਘੰਟੇ ਮਜ਼ਦੂਰ ਤੋਂ ਕੰਮ ਲੈਣ ਦੀ ਗੱਲ ਕਹੀ ਗਈ ਹੈ। ਸ਼ਿਕਾਗੋ ਦੇ ਸ਼ਹੀਦਾਂ ਨੇ ਲੰਬੀਆਂ ਸ਼ਹਾਦਤਾਂ ਦੇ ਕੇ ਅੱਠ ਘੰਟੇ ਕੰਮ ਜਿਹੜਾ ਹੈ ਇਹ ਲਾਗੂ ਕਰਵਾਇਆ ਸੀ ਤੇ ਉਹਨਾਂ ਦਾ ਵੀ ਇਹ ਮਾਨ ਮੁੱਖ ਮੰਤਰੀ ਭਗਵੰਤ ਮਾਨ ਜੀ ਤੁਸੀਂ ਕੀਤਾ। ਮੁੱਖ ਮੰਤਰੀ ਸਾਹਿਬ ਤੁਸੀਂ ਕਿਹਾ ਸੀ ਅਠਾਹਠ ਕਰੋੜ ਰੁਪਇਆ ਐਸੀ ਭਾਈਚਾਰੇ ਦਾ ਕਰਜ਼ਾ ਮਾਫ ਕਰਤਾ। ਬੜਾ ਵੱਡਾ ਝੂਠ ਤੁਸੀਂ ਬੋਲਦੇ, ਝੂਠ ਬੋਲਣ 'ਚ ਵੈਸੇ ਤੁਸੀਂ ਸਾਰੇ ਮਾਸਟਰ ਹੋ। ਕੇਜਰੀਵਾਲ ਸਾਹਿਬ ਦੇ ਤੁਸੀਂ ਸਾਲਾ ਜਿਹੜਾ ਤੁਹਾਡਾ ਤਾਣਾ ਬਾਣਾ ਹੈ, ਤੁਸੀਂ ਝੂਠ ਬੋਲਣ 'ਚ ਪੂਰੇ ਮਾਸਟਰ ਹੋ। ਜਿਹੜਾ ਇਹ ਬਿੱਲ ਹੈ ਬਾਰਾਂ ਘੰਟੇ ਕੰਮ ਮਜ਼ਦੂਰ ਤੋਂ ਲੈਣ ਦਾ ਤੇ ਵੀਹ ਮਜ਼ਦੂਰਾਂ ਦੀ ਰਿਕਾਰਡ ਨਾ ਰੱਖਣ ਦੀ ਇਜਾਜ਼ਤ ਦੇਣ ਦਾ, ਇਹ ਬਿੱਲ ਤੁਰੰਤ ਵਾਪਸ ਲੈਣਾ ਚਾਹੀਦਾ ਹੈ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਗੜੀ ਕੇ ਕੇ ਸੀ ਵਿਭਾਗ ਕਾਂਗਰਸ, ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਦੋਮਾ ਪਰਿਸੰਘ ਪੰਜਾਬ ਪ੍ਰਦੇਸ਼। ਪਿਛਲੇ ਦਿਨੀ ਮੁੱਖ ਮੰਤਰੀ ਪੰਜਾਬ ਵੱਲੋਂ ਇੱਕ ਐਲਾਨ ਕੀਤਾ ਗਿਆ, ਇੱਕ ਹੁਕਮ ਜਾਰੀ ਕੀਤਾ ਗਿਆ ਕਿ ਜਿਹੜਾ ਇੱਕ ਮਜ਼ਦੂਰ ਹੈਗਾ ਉਹ ਤੋਂ ਬਾਰਾਂ ਘੰਟੇ ਕੰਮ ਲਿਆ ਜਾ ਸਕਦਾ ਹੈ ਤੇ ਵੀਹ ਤੱਕ ਮਜ਼ਦੂਰਾਂ ਦੀ ਕੋਈ ਰਜਿਸਟ੍ਰੇਸ਼ਨ ਦੀ, ਕੋਈ ਰਿਕਾਰਡ ਰੱਖਣ ਦੀ ਕਿਸੇ ਫੈਕਟਰੀ ਨੂੰ, ਕਿਸੇ ਠੇਕੇਦਾਰ ਨੂੰ, ਕਿਸੇ ਕੰਪਨੀ ਨੂੰ, ਕਿਸੇ ਫਰਮ ਨੂੰ, ਕਿਸੇ ਭੱਠਿਆਂ ਨੂੰ, ਮਤਲਬ ਜਿੱਥੇ ਵੀਹ ਤੋਂ ਮੁਲਾਜ਼ਮ ਕੰਮ ਕਰਦੇ ਨੇ, ਉਹ ਰਿਕਾਰਡ ਰੱਖਣ ਦੀ ਲੋੜ ਨਹੀਂ। ਤੋ ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਗੱਲ ਪੁੱਛਣੀ ਚਾਹੁੰਦਾ, ਜੇ ਖੁਦਾ ਨਾ ਖਾਸਤਾ ਕਿਸੇ ਮਜ਼ਦੂਰ ਦਾ, ਮੁਲਾਜ਼ਮ ਦਾ ਕੰਮ ਕਰਦੇ ਦੌਰਾਨ ਕੋਈ ਐਕਸੀਡੈਂਟ ਹੋ ਜਾਂਦਾ, ਦੁਰਘਟਨਾ ਵਾਪਰ ਜਾਂਦੀ ਹੈ ਤੇ ਕੌਣ ਜਵਾਬਦੇਹ ਹੈ? ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਕੌਣ ਜਵਾਬਦੇਹ ਹੈ? ਤਾਂ ਕਰਨਾ ਕੀ ਚਾਹੀਦਾ ਸੀ ਕਿ ਜੇ ਕਿਸੇ ਮਜ਼ਦੂਰ ਦੀ ਰਜਿਸਟ੍ਰੇਸ਼ਨ ਹੋਈ ਹੁੰਦੀ ਹੈ, ਉਹਨੂੰ ਈਪੀਐਫ ਤੇ ਈਐਸਆਈ ਦੇ ਦਾਇਰੇ ਵਿੱਚ ਲਿਆਂਦਾ ਜਾਣਾ ਚਾਹੀਦਾ। ਦਸ ਲੱਖ ਰੁਪਈਆ ਮੁਆਵਜ਼ਾ ਜੇ ਕੋਈ ਜ਼ਖਮੀ ਹੁੰਦਾ ਉਹਨੂੰ ਦੇਣਾ ਚਾਹੀਦਾ ਹੈ। ਵੀਹ ਲੱਖ ਰੁਪਈਆ ਮੁਆਵਜ਼ਾ ਜਿਹਦੇ ਕੋਈ ਮੌਤ ਹੋ ਜਾਂਦੀ ਹੈ ਅਚਾਨਕ ਕਿਸੇ ਦੀ, ਉਹਨੂੰ ਦੇਣ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਮਨਰੇਗਾ ਸਕੀਮ ਨੂੰ ਈਐਸਆਈ ਤੇ ਈਪੀਐਫ ਸਕੀਮ ਦੇ ਦਾਇਰੇ ਵਿੱਚ ਲਿਆਂਦਾ ਜਾਣਾ ਚਾਹੀਦਾ ਹੈ। ਈਪੀਐਫ ਤੇ ਈਐਸਆਈ ਦੀ ਜਿਹੜੀ ਆਮਦਨ ਹੱਦ ਹੈ ਪ੍ਰਤੀ ਮਹੀਨਾ, ਉਹ ਲੰਬੇ ਸਮੇਂ ਤੋਂ ਇੱਕੀ ਹਜ਼ਾਰ ਹੈ, ਉਹਨੂੰ ਵਧਾ ਕੇ ਇਕਵੰਜਾ ਹਜ਼ਾਰ ਜਿਹੜਾ ਕੀਤਾ ਜਾਣਾ ਚਾਹੀਦਾ ਹੈ। ਤੇ ਮਨਰੇਗਾ ਸਕੀਮ ਦੇ ਦਾਇਰੇ ਵਿੱਚ ਲਿਆ ਕੇ ਜਿਹੜੇ ਮਜ਼ਦੂਰ ਹੈਗੇ ਆ ਉਹਨਾਂ ਨੂੰ ਪੈਨਸ਼ਨ ਸਕੀਮ ਦੇ ਵਿੱਚ ਲਿਆਂਦਾ ਜਾਣਾ ਚਾਹੀਦਾ ਹੈ। ਘੱਟੋ ਘੱਟ ਦਸ ਹਜ਼ਾਰ ਰੁਪਇਆ ਪੈਨਸ਼ਨ ਜਿਹੜੀ ਆ ਉਸ ਮਜ਼ਦੂਰ ਨੂੰ ਦੇਣ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਹੈ। ਕਰਨੇ ਦਾ ਕੰਮ ਚਾਹੀਦੇ ਹੈ। ਤੇ ਮੁੱਖ ਮੰਤਰੀ ਸਾਹਿਬ ਤੁਸੀਂ ਕਿੱਧਰ ਨੂੰ ਤੁਰ ਪਏ? ਕਿਉਂਕਿ ਸਰਕਾਰ ਜਿਹੜੀ ਆ ਉਹ ਕੇਜਰੀਵਾਲ ਸਾਹਿਬ ਦੇ ਕੰਟਰੋਲ ਦੇ ਰਿਮੋਟ ਕੰਟਰੋਲ ਨਾਲ ਚੱਲ ਰਹੀ ਹੈ। ਜਿੰਨੇ ਓਐਸਡੀ, ਜਿੰਨੇ ਅਫਸਰ ਸਾਰੇ ਦਿੱਲੀ ਤੋਂ ਲਿਆ ਕੇ ਲਾਂਦੇ ਜਾ ਰਹੇ ਹੈ, ਚੇਅਰਮੈਨ ਦਿੱਲੀ ਤੋਂ ਲਿਆ ਕੇ ਲਾਏ ਜਾ ਰਹੇ ਹੈ। ਇੰਡਸਟਰੀਲਿਸਟਾਂ ਦੇ ਹੱਥਾਂ ਦੇ ਵਿੱਚ ਖੇਡ ਕੇ ਸਰਕਾਰ ਨੇ ਮਜ਼ਦੂਰ ਵਿਰੋਧੀ, ਸੰਵਿਧਾਨ ਵਿਰੋਧੀ, ਲੋਕਤੰਤਰ ਵਿਰੋਧੀ ਫੈਸਲਾ ਲਿਆ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਦੇ ਵਿੱਚ ਤਾਂ ਅੱਠ ਘੰਟੇ ਮਜ਼ਦੂਰ ਤੋਂ ਕੰਮ ਲੈਣ ਦੀ ਗੱਲ ਕਹੀ ਗਈ ਹੈ। ਸ਼ਿਕਾਗੋ ਦੇ ਸ਼ਹੀਦਾਂ ਨੇ ਲੰਬੀਆਂ ਸ਼ਹਾਦਤਾਂ ਦੇ ਕੇ ਅੱਠ ਘੰਟੇ ਕੰਮ ਜਿਹੜਾ ਹੈ ਇਹ ਲਾਗੂ ਕਰਵਾਇਆ ਸੀ ਤੇ ਉਹਨਾਂ ਦਾ ਵੀ ਇਹ ਮਾਨ ਮੁੱਖ ਮੰਤਰੀ ਭਗਵੰਤ ਮਾਨ ਜੀ ਤੁਸੀਂ ਕੀਤਾ। ਬੜੀਆਂ ਟਾਹਰਾਂ ਮਾਰੀਆਂ ਮੁੱਖ ਮੰਤਰੀ ਸਾਹਿਬ, ਤੁਸੀਂ ਕਿਹਾ ਸੀ ਅਠਾਹਠ ਕਰੋੜ ਰੁਪਇਆ ਐਸਸੀ ਭਾਈਚਾਰੇ ਦਾ ਕਰਜ਼ਾ ਮਾਫ ਕਰਤਾ। ਬੜਾ ਵੱਡਾ ਝੂਠ ਤੁਸੀਂ ਬੋਲਦੇ, ਝੂਠ ਬੋਲਣ 'ਚ ਵੈਸੇ ਤੁਸੀਂ ਸਾਰੇ ਮਾਸਟਰ ਹੋ। ਕੇਜਰੀਵਾਲ ਸਾਹਿਬ ਤੇ ਤੁਸੀਂ ਸਾਰਾ ਜਿਹੜਾ ਤੁਹਾਡਾ ਤਾਣਾ ਬਾਣਾ ਹੈ, ਤੁਸੀਂ ਝੂਠ ਬੋਲਣ 'ਚ ਪੂਰੇ ਮਾਸਟਰ ਹੋ। ਸੋ ਤੁਰੰਤ ਜਿਹੜਾ ਇਹ ਬਿੱਲ ਹੈ ਬਾਰਾਂ ਘੰਟੇ ਕੰਮ ਮਜ਼ਦੂਰ ਤੋਂ ਲੈਣ ਦਾ ਤੇ ਵੀਹ ਮਜ਼ਦੂਰਾਂ ਦੀ ਰਿਕਾਰਡ ਨਾ ਰੱਖਣ ਦੀ ਇਜਾਜ਼ਤ ਦੇਣ ਦਾ, ਇਹ ਬਿੱਲ ਤੁਰੰਤ ਵਾਪਸ ਲੈਣਾ ਚਾਹੀਦਾ ਹੈ। ਨਹੀਂ ਤੇ ਗੈਰ ਜਿਹੜਾ ਮਜ਼ਦੂਰ ਜਿਹੜਾ ਸਾਡਾ ਹੈਗਾ ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਦੇ ਕੇਕੇਸੀ ਵਿਭਾਗ, ਨੈਸ਼ਨਲ ਦਲਿਤ ਮਹਾਪੰਚਾਇਤ, ਡੋਮਾ ਪਰਿਸੰਘ ਵੱਲੋਂ ਅੱਜ ਅਸੀਂ BATHINDA ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਆਹ ਮੰਗ ਪੱਤਰ ਭੇਜਿਆ। ਇਸੇ ਤਰ੍ਹਾਂ ਇਹਦੇ ਮੰਗ ਪੱਤਰ ਸਾਰੇ ਅਸੀਂ ਜ਼ਿਲ੍ਹਿਆਂ ਦੇ ਵਿੱਚ ਭੇਜ ਕੇ ਤਿੱਖਾ ਅੰਦੋਲਨ ਸ਼ੁਰੂ ਕਰਾਂਗੇ। ਜਦੋਂ ਤੱਕ ਤੁਸੀਂ ਇਹ ਮਜ਼ਦੂਰ ਵਿਰੋਧੀ ਬਿੱਲ ਵਾਪਸ ਨਹੀਂ ਲੈ ਲੈਂਦੇ, ਉਦੋਂ ਤੱਕ ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਤਾਂ ਮੈਂ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਆਪਣੀਆਂ ਮਜ਼ਦੂਰ ਵਿਰੋਧੀ, ਦਲਿਤ ਵਿਰੋਧੀ, ਗਰੀਬ ਵਿਰੋਧੀ, ਕਿਸਾਨ ਵਿਰੋਧੀ, ਪੰਜਾਬ ਵਿਰੋਧੀ ਆਦਤਾਂ ਨੂੰ ਸੁਧਾਰ ਲਓ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਜਵਾਬ ਦੇਣਾ ਪਏਗਾ।